ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ ਜੀ, ਬਾਬੇ ਜਿਹੜੇ ਆ ਨਾ, ਬਾਬੇ ਵੀ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਕਾਫੀ ਨਵੇਂ ਆ ਰਹੇ ਆ ਤੇ ਪ੍ਰਚਾਰ ਵੀ ਇਹਨਾਂ ਦਾ ਜਿਹੜਾ ਨਾ ਉਹ ਲਹਿਦਾ ਹੀ ਆ। ਵੀ ਜਿਹੜੇ ਪਹਿਲੇ ਪ੍ਰਚਾਰਕ ਸੀ ਨਾ, ਉਹ ਤੇ ਚਲੋ ਪੈਂਤੀ ਛੱਤੀ ਸਾਲ ਕੱਢ ਕੇ ਵੀ ਕਹਾਣੀਆਂ ਸੁਣਾ ਸੁਣਾ ਕੇ ਆਪਣੀਆਂ, ਲੇਕਿਨ ਜਿਹੜੇ ਹੁਣ ਪ੍ਰਚਾਰਕ ਆਏ ਆ ਨਾ, ਇਹਨਾਂ ਦਾ ਨਹੀਂ ਲੱਗਦਾ ਵੀ ਇਹ ਓਨਾ ਚਿਰ ਕੱਢਣਗੇ ਬਹੁਤਾ ਚਿਰ, ਕਿਉਂਕਿ ਇਹ ਓਵਰ ਐਕਟਿੰਗ ਆ ਜਿਹੜੀਆਂ ਨਾ ਉਹ ਜ਼ਿਆਦੀਆਂ ਕਰਦੇ ਆ ਤੇ ਝੂਠ ਜਿਹੜਾ ਨਾ ਉਹ ਜ਼ਿਆਦਾ ਬੋਲਦੇ ਆ। ਆਪਣੇ ਆਪ ਨੂੰ ਬਸ ਚੰਗੇ ਕਹੀ ਜਾਂਦੇ ਆ ਤੇ ਦੂਸਰੇ ਬੰਦੇ ਨੂੰ ਇਹ ਮਾੜੇ ਕਹੀ ਜਾਂਦੇ ਆ। ਬਾਕੀ ਤੇ ਚਲੋ ਪ੍ਰਚਾਰਕ ਜਿਹੜੇ ਸੀਗੇ ਪਹਿਲਾਂ, ਜਿਹੜੇ ਪ੍ਰਚਾਰਕ ਸੀ ਉਹ ਤੇ ਗੁਰੂ ਸਾਹਿਬ ਤੇ ਸੁੱਟ ਦਿੰਦੇ ਸੀ ਨਾ, ਗੁਰੂ ਸਾਹਿਬ ਇੱਦਾਂ ਕਹਿੰਦੇ ਆ ਵੀ ਉਹਨਾਂ ਨੇ ਥੋੜ੍ਹਾ ਪੜ੍ਹਿਆ ਹੀ, ਪੜ੍ਹਿਆ ਲਿਖਿਆ ਇਹਨਾਂ ਨੇ ਵੀ ਆ, ਲੇਕਿਨ ਇਹਨਾਂ ਨੂੰ ਸਿਖਾਇਆ ਜਿਹੜਾ ਜਾਂਦਾ ਨਾ, ਇਹ ਉਲਟ ਸਿਖਾਇਆ ਜਾਂਦਾ ਵੀ ਇਹ ਸਿਰਫ ਤੇ ਸਿਰਫ ਕੀ ਆ, ਪੰਜਾਬ ਦੇ ਵਿੱਚ ਅੱਗ ਲਾਉਣ ਡਏ ਆ, ਹੋਰ ਕੁਛ ਨਹੀਂ ਕਰਨ ਡਏ। ਹੁਣ ਇਹਦੀ ਕਾਫੀ ਲੰਮੀ ਚੌੜੀ ਵੀਡੀਓ ਆ ਤੇ ਉਹਦੇ ਵਿੱਚੋਂ ਮੈਂ ਸਿਰਫ ਇੱਕ ਕਲਿੱਪ ਸੀਗਾ ਚੱਕਿਆ ਸੀਗਾ ਤੇ ਬਾਕੀ ਤੁਸੀਂ ਵੀਡੀਓ ਇਹਦੀ ਸੁਣੀ ਵੀ ਹੋਣੀ ਆ ਵੀ ਕਾਫੀ ਇਹਨੇ ਚਵਲਾਂ ਮਾਰੀਆਂ ਆ। ਮਾੜੀ ਜਿਹੀ ਇਹਦੀ ਵੀਡੀਓ ਸੁਣਿਓ ਤੇ ਫੇਰ ਕਰਦੇ ਆ ਗੱਲ।
ਪੰਜਾਬ ਦੀ ਕਿਤੇ ਵੀ ਜੇ ਚਮਕੀਲੇ ਨੇ ਗੱਲ ਕੀਤੀ ਆ ਤੇ ਅਸੀਂ ਅੱਜ ਮੰਨਦੇ ਹਾਂ ਕਿ ਪੰਜਾਬ ਨੂੰ ਤੁਸੀਂ ਚਮਕੀਲਾ ਤੁਹਾਡਾ ਹੀਰੋ ਹੋਊਗਾ, ਕਿਉਂਕਿ ਸਾਡੇ ਹੀਰੋ ਹੈਗੇ ਹੀ ਉਹ ਜਿਹੜਾ ਪੰਜਾਬ ਦੀ ਗੱਲ ਕੀਤੀ ਹੈ।
ਬਿਲਕੁਲ।
ਜੇ ਤੇ ਕਿਤੇ ਕੀਤੀ ਹੈ ਤੇ ਦਿਖਾ ਦਿਓ, ਤੇ ਜੇ ਉਹਨੇ ਪਰਿਵਾਰਕ ਜਿਹੜਾ ਮਾਹੌਲ ਆ ਉਹਨੂੰ ਰੋਲ ਕੇ ਤਾਰ-ਤਾਰ ਕਰਕੇ ਰੱਖਿਆ ਹੈ ਤੇ ਫਿਰ ਲਾਹਨਤ ਆ ਯਾਰ। ਮੈਂ ਤਾਂ ਕਹਿੰਦਾ ਉਹ ਬੰਦਾ ਪੰਜਾਬ ਦਾ ਜੰਮਿਆ, ਪੰਜਾਬ ਦਾ ਵੀ ਨਹੀਂ ਆਪਾਂ ਉਹਨੂੰ ਕਹਿ ਸਕਦੇ ਕਿ ਜਿਹੜਾ ਚਮਕੀਲੇ ਨੂੰ ਆਪਣਾ ਹੀਰੋ ਮੰਨਦਾ।
ਚਮਕੀਲਾ ਹੀਰੋ ਸੀ, ਹੀਰੋ ਹੈ ਤੇ ਹੀਰੋ ਹੀ ਉਹ ਰਹੇਗਾ। ਲੇਕਿਨ ਹੁਣ ਤੇ ਚਮਕੀਲਾ ਅਮਰ ਵੀ ਹੋ ਗਿਆ, ਲੇਕਿਨ ਇਹਨਾਂ ਨੂੰ ਕਾਹਦੀ ਜੈਲਸੀ ਆ? ਹੁਣ ਚਮਕੀਲੇ ਦੀ ਮੈਂ ਦੋ ਕੁ ਕਲਿੱਪ ਦੇਖੇ ਆ, ਵੀਡੀਓ ਕਈਆਂ ਨੇ ਜਿਹੜੀ ਪਾਈ ਹੋਈ ਆ, ਦੋ ਕੁ ਕਲਿੱਪ ਦੇਖੇ ਆ ਤੇ ਲੇਕਿਨ ਉਹਦੇ ਵਿੱਚ ਸਾਬਤ ਵੀ ਹੋ ਗਿਆ ਵਾ ਵੀ ਕਿਹਨਾਂ ਨੇ ਮਰਵਾਇਆ ਸੀ ਚਮਕੀਲੇ ਨੂੰ, ਜਿਨ੍ਹਾਂ ਨੂੰ ਜੈਲਸੀ ਸੀ, ਵੀ ਜਿਨ੍ਹਾਂ ਦੇ ਪ੍ਰੋਗਰਾਮ ਲੱਗਣੇ ਬੰਦ ਹੋ ਗਏ ਸੀ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ। ਲੇਕਿਨ ਇਹ ਕੀ ਆ, ਇਹ ਖਾੜਕੂਆਂ ਨੂੰ ਬਦਨਾਮ ਕਰੀ ਜਾਂਦਾ ਵੀ ਉਹਨਾਂ ਨੇ ਮਾਰਿਆ ਸੀ। ਯਾਰ ਬਦਨਾਮ ਖਾੜਕੂਆਂ ਨੂੰ ਸਿਰਫ ਕੀਤਾ ਗਿਆ। ਇਹ ਵੀ ਸੋਚੋ ਵੀ ਉਸ ਟਾਈਮ ਖਾੜਕੂ ਸੰਘਰਸ਼ ਚੱਲਦਾ ਸੀ। ਅੱਜ ਕੀ ਆ, ਸਿੱਧੂ ਮੂਸੇਵਾਲੇ ਨੂੰ ਮਾਰਿਆ ਜਿਨ੍ਹਾਂ ਨੇ, ਜਿਨ੍ਹਾਂ ਨੇ ਮਰਵਾਇਆ ਵਾ, ਉਹਨਾਂ ਦਾ ਨਾਂ ਥੋੜ੍ਹਾ ਆਉਂਦਾ। ਜ਼ਿੰਮੇਵਾਰੀਆਂ ਲੈਣ ਵਾਲੇ ਤਾਂ ਅੱਜ ਵੀ ਬੈਠੇ ਆ, ਉਦੋਂ ਵੀ ਕਿਸੇ ਨੇ ਜ਼ਿੰਮੇਵਾਰੀ ਲੈ ਲਈ ਹੋਏਗੀ। ਲੇਕਿਨ ਇਹ ਲੋਕ ਕੀ ਆ, ਇਹ ਪੰਜਾਬ ਦੇ ਵਿੱਚ ਅੱਗ ਲਾਉਂਦੇ ਆ। ਇਹ ਲੋਕ ਕਹਿੰਦੇ ਆ ਵੀ ਉਹ ਸਾਡੇ ਹੀਰੋ ਆ, ਖਾੜਕੂ ਜਿਹੜੇ ਸੀਗੇ। ਉਸ ਟਾਈਮ ਪੰਜਾਬ ਦੀ ਲੜਾਈ ਨਹੀਂ ਸੀ ਚੱਲਦੀ, ਉਸ ਟਾਈਮ ਲੜਾਈ ਪੰਥ ਦੀ ਚੱਲਦੀ ਸੀ।
ਤੇ ਇਹ ਸਿਰਫ ਤੇ ਸਿਰਫ ਕੀ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਇਹ ਵੜੇ ਹੋਏ ਆ ਵਿੱਚ ਬਸ, ਵੀ ਪੰਜਾਬ ਦੀ ਜਵਾਨੀ ਨੂੰ ਜਿਹੜਾ ਨਾ ਉਹ ਚੱਕ ਰਹੇ ਆ, ਪੰਪ ਦੇ ਰਹੇ ਆ, ਵੀ ਇਹ ਲੋਕ ਸਾਡਾ ਸਾਥ ਨਹੀਂ ਦੇਣ ਡੇ। ਹੁਣ ਗੁਰੂ ਸਾਹਿਬ ਦੀ ਲੜਾਈ ਕਿਹਦੇ ਨਾਲ ਸੀ? ਭਾਰਤ ਸਰਕਾਰ ਦੇ ਨਾਲ ਸੀ ਲੜਾਈ। ਲੇਕਿਨ ਇਹ ਇਕੱਲਾ ਪੰਜਾਬ, ਬਸ ਪੰਜਾਬ ਦੀ ਗੱਲ ਕਰੋ। ਗੁਰੂ ਸਾਹਿਬ ਨੇ ਗੱਲ ਸਰਬ ਸਾਂਝੀ ਕੀਤੀ ਸੀ, ਸਾਰਿਆਂ ਦੀ ਸਾਂਝੀ ਕੀਤੀ ਸੀ ਵੀ ਗਰੀਬਾਂ ਨੂੰ ਉਹਨਾਂ ਦੇ ਹੱਕ ਨਹੀਂ ਸੀ ਮਿਲਦੇ। ਇਹ ਸਿਰਫ ਕੀ ਕਹੀ ਜਾਂਦੇ ਆ, ਇਹ ਵੀ ਸਾਡੇ ਹੱਕ ਆ, ਸਿੱਖਾਂ ਦੇ ਹੱਕ ਆ, ਇਹ ਸਿਰਫ ਵੀ ਪੰਜਾਬ ਦੇ ਹੱਕ ਆ। ਸਹੀ ਮਾਇਨੇ ਤੇ ਇਹ ਲੋਕ ਨਹੀਂ ਸਾਨੂੰ ਜੀਣ ਦਿੰਦੇ। ਲੇਕਿਨ ਪੁਰਾਣੇ ਤੇ ਇਹਨਾਂ ਦੇ ਚਲੋ ਬਜ਼ੁਰਗ ਗੱਲ ਉਹ ਹੀ ਕਹਿੰਦੇ ਆ ਨਾ ਵੀ ਜਿੰਨੇ ਕਿਸੇ ਨੂੰ ਦੁੱਖ ਦਿਓਗੇ ਨਾ, ਉਹ ਦੁੱਖ ਤੁਹਾਨੂੰ ਦੁੱਗਣੇ ਹੋ ਕੇ ਵਾਪਸ ਮਿਲਣੇ ਆ, ਤੇ ਜਿੰਨੇ ਕਿਸੇ ਨੂੰ ਸੁੱਖ ਦਿਓਗੇ ਉਹ ਸੁੱਖ ਦੁੱਗਣੇ ਹੋ ਕੇ ਤੁਹਾਨੂੰ ਵਾਪਸ ਆਉਣੇ ਆ। ਲੇਕਿਨ ਪੁਰਾਣੇ ਜਿਹੜੇ ਕਥਾਵਾਚਕ ਸੀ ਉਹਨਾਂ ਦਾ ਤਾਂ ਝੂਠ ਚੱਲਦਾ ਰਿਹਾ, ਕਿਉਂਕਿ ਅਨਪੜ੍ਹਤਾ ਹੀ, ਸੋਸ਼ਲ ਮੀਡੀਆ ਤੇ ਇੱਦਾਂ ਦੀ ਗੱਲਬਾਤ ਨਹੀਂ ਸੀ, ਉਹ ਸਿਰਫ ਘੇਰੇ ਦੇ ਅੰਦਰ ਕੀਤੀ ਗਈ ਸੀ। ਗੁਰਦੁਆਰਿਆਂ ਦੇ ਵਿੱਚ ਬਹਿ ਕੇ ਕਰਦੇ ਸੀਗੇ ਸਟੇਜਾਂ ਤੇ, ਉੱਥੇ ਕੋਈ ਮੁਸਲਮਾਨ ਨਹੀਂ ਸੀ ਆਉਂਦਾ, ਉੱਥੇ ਕੋਈ ਹਿੰਦੂ ਨਹੀਂ ਸੀ ਆਉਂਦਾ, ਉੱਥੇ ਸਿਰਫ ਸਿੱਖ ਹੀ ਹੁੰਦੇ ਸੀਗੇ। ਆਪਣਿਆਂ ਨੂੰ ਪੱਟੀਆਂ ਪੜ੍ਹਾਈਆਂ ਜਾਂਦੀਆਂ ਸੀਗੀਆਂ। ਲੇਕਿਨ ਹੁਣ ਚੱਲਦਾ ਸੋਸ਼ਲ ਮੀਡੀਆ ਤੇ ਕੰਮ, ਹੁਣ ਹਰੇਕ ਦੇ ਅੱਗੇ ਵੀਡੀਓ ਘੁੰਮਣੀ ਆ ਤੇ ਇਹਨਾਂ ਦੀਆਂ ਗੱਲਾਂ ਦਾ ਵਿਰੋਧ ਹੋਣਾ ਹੀ ਹੋਣਾ। ਲੇਕਿਨ ਇਹ ਲੋਕ ਜਿਹੜੇ ਆ ਇਹ ਸਿਰਫ ਤੇ ਸਿਰਫ ਖਾੜਕੂ ਸੰਘਰਸ਼ ਨੂੰ ਬਦਨਾਮ ਕਰਨ ਦੇ ਆ, ਖਾੜਕੂਆਂ ਨੂੰ। ਉਸ ਟਾਈਮ ਵੀ ਲੋਕੀ ਹੈ ਸੀ ਵੀ ਜਿਹੜੇ ਫਿਰੌਤੀਆਂ ਲੈਂਦੇ ਸੀਗੇ ਖਾੜਕੂਆਂ ਦੇ ਨਾਂ ਤੇ, ਤੇ ਅੱਜ ਵੀ ਲੋਕੀ ਹੈ ਆ ਵੀ ਜਿਹੜੇ ਅੱਗ ਲਾਉਣ ਵਾਲੇ ਬੈਠੇ ਆ ਸਾਡੇ ਵਿੱਚ। ਚਮਕੀਲਾ ਹੀਰੋ ਸੀ, ਹੀਰੋ ਹੈ ਤੇ ਹੀਰੋ ਹੀ ਰਹੇਗਾ, ਤੇ ਚਮਕੀਲਾ ਅਮਰ ਹੋ ਗਿਆ। ਲੇਕਿਨ ਇਹ ਲੋਕ ਕੀ ਆ, ਇਹ ਖਾੜਕੂਆਂ ਨੂੰ ਬਦਨਾਮ ਕਰਨ ਦੇ ਆ। ਇਸੇ ਕਰਕੇ ਭਰਾਵੋ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ। ਇਹ ਨਵੇਂ ਨਵੇਂ ਹੈਗੇ ਆ, ਇਹ ਥੋੜ੍ਹੀ ਓਵਰ ਐਕਟਿੰਗ ਕਰਦੇ ਆ। ਹੁਣ ਇੱਕ ਅਨਮੋਲ ਕਵਾਤਰੇ ਨਾਲ ਬੈਠਾ ਹੁੰਦਾ ਵੀ ਉਹ ਉਹਨੂੰ ਬੜਾ ਚੈਨਲਾਂ ਵਾਲੇ ਆ ਲੈ ਕੇ ਹੁਣ ਅੱਗੇ ਪਿੱਛੇ ਘੁੰਮਦੇ ਆ, ਉਹਦੀਆਂ ਵੀਡੀਓ ਬਣਾਉਂਦੇ ਆ, ਲੇਕਿਨ ਪੱਲੇ ਇਹਨਾਂ ਦੇ ਕੱਖ ਵੀ ਨਹੀਂ ਗਾ। ਇਹਨਾਂ ਨੂੰ ਸਿਰਫ ਤੇ ਸਿਰਫ ਸਿਖਾ ਕੇ ਭੇਜਿਆ ਗਿਆ ਬਸ ਵੀ ਆਹ ਚੀਜ਼ਾਂ ਤੁਸੀਂ ਬੋਲਣੀਆਂ।
ਤੇ ਕਿੱਦਾਂ ਤੁਸੀਂ ਅੱਗ ਲਾਉਣੀ ਆ। ਇਹ ਅੱਗ ਲਾਉਣ ਵਾਲੇ ਜੰਤਰ ਆ, ਇਹ ਹੋਰ ਕੁਝ ਵੀ ਨਹੀਂ ਗਾ, ਇਹ ਸਿਰਫ ਸਾਨੂੰ ਲੜਾਉਣ ਡਏ ਆ। ਇਹ ਪੰਜਾਬ ਦੀ ਨੌਜਵਾਨੀ ਨੂੰ ਕਹਿੰਦਾ ਵੀ ਜਿਹੜੇ ਹੀਰੋ ਆ ਉਹ ਬੀਜ ਹੀ ਨਹੀਂ ਪੰਜਾਬ ਦਾ। ਤੂੰ ਮਾਮਾ ਆਪਣਾ ਡੀਐਨਏ ਚੈੱਕ ਕਰਾ, ਤੂੰ ਨਹੀਂ ਲੱਗਦਾ ਪੰਜਾਬ ਦਾ ਬੀਜ, ਤੂੰ ਅੱਗ ਲਾਉਣ ਡਿਆ, ਤੂੰ ਦੋ ਧਿਰਾਂ ਬਣਾਉਣ ਡਿਆ ਤੇ ਦੋ ਧਿਰਾਂ ਦੇ ਵਿੱਚ ਹਮੇਸ਼ਾ ਲੜਾਈ ਹੁੰਦੀ ਆ।